ਸਹੇਲੀਆਂ ਸਹੇਲੀਆਂ ਆਪਣੀ ਮਰਜ਼ੀ ਦਾ ਲੈ ਲੈਣਗੀਆਂ ਤੇ ਨਾਲੇ ਇਹ ਆ ਹੋਰ ਵੀ ਨਿੱਕਾ ਮੋਟਾ ਦੀ ਮੈਂ ਸਮਾਨ ਲੈਣਾ ਵਾ। ਤੂੰ ਏਦਾਂ ਕਰ, ਨਾਲੇ ਤੇ ਆਪਣਾ ਸੂਟ ਲੈ ਆ, ਨਾਲੇ ਉਹਨਾਂ ਤਿੰਨਾਂ ਜੀਆਂ ਦੇ ਲੈ ਆਵੀਂ।
ਤੁਸੀਂ ਵੀ ਉਹੋ ਜੇ ਜਿਹੜੀ ਖੁੱਲ ਦੇ ਦਿੰਦੇ ਆ ਉਹਨੂੰ। ਜਦੋਂ ਇਦਾਂ ਦਾ ਕੋਈ ਕੰਮ ਕਰਨਾ ਹੋਵੇ ਨਾ, ਕੁੜੀਆਂ ਨਾਲ ਨਹੀਂ ਘਲਾਈਦਾ ਹੋਈਦਾ ਕੱਲਿਆਂ ਨੂੰ, ਆਪ ਨਾਲ ਜਾਓ ਹਾਂ ਜੇ ਨਹੀਂ ਮੈਨੂੰ ਖੜਨਾ ਤੇ।
ਚੱਲ ਕੋਈ ਗੱਲ ਨਹੀਂ, ਜਿੱਦਣ ਉਹਨੇ ਜਾਣਾ ਹੋਊਗਾ ਮੈਂ ਨਾਲ ਚੱਲ।
ਮੇਰੀ ਗੱਲ ਸੁਣੋ, ਮੈਂ ਨਾ ਸਿੰਮੀ ਨੂੰ ਕਿਹਾ ਵਾ, ਜੇ ਮੈਂ ਨਾ ਉਹਨੂੰ ਕਹਿੰਦੀ ਤੇ ਉਹਨੇ ਗੁੱਸਾ ਕਰ ਲੈਣਾ ਸੀ ਕਿ ਸੰਦੀਪ ਹਰ ਵਾਰੀ ਓਦਾਂ ਮੈਨੂੰ ਕਹਿੰਦੀ ਹਰ ਕੰਮ, ਤੇ ਹੁਣ ਕਹਿੰਦੀ ਆ ਮੈਂ ਆਪਣੀ ਭਾਬੀ।
ਸਿਆਪਾ ਖਾਨਾ ਜਿਹਾ, ਇੱਕ ਤੇ ਤਰੀਕ ਵੀ ਉੱਤੋਂ ਨਾ ਨੇੜੇ ਆਈ ਜਾਂਦੀ ਆ ਤੇ ਨਾ ਨਾ ਭੂਆ ਹੀ ਫੋਨ ਚੁੱਕਣ ਦੀ ਆ। ਕੋਈ ਫੋਨ ਨੂੰ ਪੰਨੀ ਕਿੱਥੇ ਅੱਗ ਲਾਈ ਆ, ਬੰਦਾ ਫੋਨ ਹੀ ਚੁੱਕ ਲੇ।
ਤੇ ਵਧੀਆ ਕਰਕੇ ਆਇਓ। ਅਗਲੀ ਨੇ ਮੈਨੂੰ ਕਿਹਾ ਸੀਗਾ ਵੀ ਉਹਨਾਂ ਦਾ ਜਿਹੜਾ ਪਰਿਵਾਰ ਵਾ ਨਾ ਪੜਿਆ ਲਿਖਿਆ ਵਾ, ਤੇ ਮੁੜ ਕੇ ਨਿੱਕੀ ਜਿਹੀ ਗੱਲ ਤੋਂ ਬੇਇੱਜ਼ਤੀ ਨਾ ਹੋਵੇ ਆਪਣੀ।
ਮੰਮੀ, ਜੇ ਤੁਸੀਂ ਪਿੰਡ ਵਾਲਿਆਂ ਵੱਲੋਂ ਨਹੀਂ ਹੈ ਨਾ ਗੱਲ ਕਰਨਾ ਤੇ ਉਹਨਾਂ ਨੂੰ ਸੱਦਣਾ ਆ, ਤੇ ਜੇ ਇਹ ਕਹਿੰਦੇ ਆ ਵੀ ਨਹੀਂ ਉਹਨਾਂ ਨੂੰ ਕਹਿਣਾ ਤੇ ਰਹਿਣ ਦਿਓ, ਐਵੇਂ ਉਹਨਾਂ ਦੇ ਨਾਲ ਨਾ।
ਉਹ ਮੰਮੀ ਬਥੇਰੇ ਜਾਣੇ ਹੋ ਜਾਣੇ ਆ, ਤੁਸੀਂ ਕਹਿਣ ਦੇ ਵੀਹ ਪੰਜੀ ਜਾਣੇ, ਜੇ ਪੰਜਾਹਾਂ ਤੋਂ ਘੱਟ ਹੋ ਜਾਣਗੇ ਤੇ ਗੱਲ ਕਰਿਓ। ਕਰਨ ਨੇ ਵੀ ਆਪਣੇ ਦੋਸਤ ਸੱਦਣੇ ਆ।
ਇਹ ਤੇ ਕਹਿੰਦੇ ਆ ਵੀ ਅਸੀਂ ਉਹਨਾਂ ਨੂੰ ਫੋਨ ਕਰ ਦਿੱਤਾ ਵਾ। ਮੇਰੀ ਗੱਲ ਸੁਣੋ, ਉੱਥੇ ਤੁਸੀਂ ਕੀ ਡੇ ਸੀ ਕਹਿਣ?
ਕੀ ਕਹਿਤਾ ਮੈਂ ਹੁਣ?
ਜਦੋਂ ਉਹ ਡੇ ਸੀ ਮੰਮੀ ਹੁਣੀ ਕਹਿਣ ਵੀ ਆਪਾਂ ਉਹਨਾਂ ਨੂੰ ਸੱਦਣਾ ਆ, ਕਹਿਣਾ ਆ ਸਾਰੇ ਰਿਸ਼ਤੇਦਾਰਾਂ ਨੂੰ, ਤੇ ਤੁਹਾਨੂੰ ਕੀ ਹੋ ਗਿਆ ਸੀ? ਉਹ ਵਿਚਾਰੇ ਇੱਥੇ ਆ ਕੇ ਕੀ ਖਾ ਲੈਣ ਲੱਗੇ ਸੀ ਵਾਧੂ ਤੁਹਾਡਾ?
ਉਹ ਖਾਣ ਦੀ ਨਹੀਂ ਗੱਲ ਹੈਗੀ, ਅਜੇ ਤੇ ਲੱਗਣਾ ਹੀ ਠਾਕਾ ਵਾ। ਮਾਤਾ ਸਾਡੀ ਦਾ ਤਾਂ ਦਿਮਾਗ ਖਰਾਬ ਹੋ ਗਿਆ ਵਾ, ਐਵੇਂ ਭੂਆ ਨੂੰ ਸੱਦ ਲੈਣ ਲੱਗੀ ਆ, ਮਾਸੀ ਨੂੰ ਸੱਦ ਲੈਣ ਲੱਗੀ ਆ, ਕੱਲੇ ਨਾਨਕੇ ਸੱਦਣੇ ਸੀ। ਤੇ ਰਮਾਨ ਨਾਲ ਜਾ ਕੇ ਠਾਕਾ ਲਾ ਕੇ ਤੇ ਘਰ ਆ ਜਾਣਾ।
ਆਹੋ, ਉਹ ਵਾਧੂ ਜੀ ਹੋ ਗਏ ਆ, ਉਹ ਕਿ ਰਿਸ਼ਤੇਦਾਰੀ ਵਿੱਚ ਨਹੀਂ ਨਾ ਆਉਂਦੇ।
ਉਹ ਮੈਂ ਕੱਲਾ ਉਹਨਾਂ ਨੂੰ ਥੋੜਾ ਕਹਿਣ ਡਿਆ ਵਾਂ, ਮੈਂ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿਣ ਡਿਆ ਵਾਂ ਕਿ ਕਿਉਂ ਸੱਦਿਆ ਵਾ।
ਆਪਣੇ ਤੁਹਾਡੇ ਕਾਹਦੇ ਆ? ਆਪਣੇ ਤੁਹਾਡੇ ਸਾਰੇ ਆਉਂਦੇ ਆ, ਮਾਸੀਆਂ ਵੀ ਆਉਂਦੀਆਂ, ਨਾਨਕੇ ਵੀ ਆਉਂਦੇ ਆ।
ਤੇ ਮੈਂ ਤੇ ਤੇਰੇ ਹੁੰਦਿਆਂ ਕਿਹਾ ਸੀ ਕਿ ਸੱਦੋ ਹੀ ਨਾ ਕਿਸੇ ਨੂੰ ਵੀ।
ਮੰਨ ਲਓ ਠਾਕਾ ਲਾਉਣਾ ਵਾ ਤੇ ਕਿਸੇ ਨੂੰ ਸੱਦੇ ਤੋਂ ਬਗੈਰ ਹੀ ਕਰ ਲੋਗੇ ਤੁਸੀਂ ਆਪ? ਚਾਰ ਰਿਸ਼ਤੇਦਾਰ ਇਕੱਠੇ ਹੋਣਗੇ ਤੇ ਫੇਰ ਹੀ ਕੋਈ ਕੰਮ ਕਰੋਗੇ। ਆਪਣੇ ਆਪ ਹੀ ਤੁਸੀਂ ਬੰਦੇ ਆ ਚਾਦਰ, ਪਰ ਇਦਾਂ ਦੀਆਂ ਚਤਰਾਈਆਂ ਕਰਿਆ ਨਾ ਕਰੋ।
ਉਹ ਮੇਰੀ ਸੁਣ ਗੱਲ, ਜੇ ਠਾਕੇ ਤੋਂ ਬਾਅਦ ਮੰਨ ਲਾ ਕਿਤੇ ਭਾਨੀ ਭੁੰਨੀ ਵੱਜ ਗਈ ਤੇ ਮੁੜ ਕੇ ਨੱਕ ਕਿੱਥੇ ਦੇਣਾ ਵਾ? ਇਹਨਾਂ ਦਾ ਦਿਮਾਗ ਖਰਾਬ ਹੋ ਗਿਆ ਵਾ, ਐਵੇਂ ਰਿਸ਼ਤੇਦਾਰ ਇਕੱਠੇ ਕਰਕੇ ਲੈ ਚੱਲੇ ਆ ਉੱਥੇ।
ਆਹੋ ਕੇ ਹੁਣ ਕਈ ਬਹਾਨੇ ਮਾਰਨੇ ਆ, ਸਿਰਫ ਇੱਕ ਉਹਨਾਂ ਦਾ ਕਰਕੇ ਹੀ ਨਾ, ਤੇ ਨਾ ਕਹੋ ਉਹਨਾਂ ਨੂੰ, ਕੋਈ ਗੱਲ ਨਹੀਂ ਆ, ਰਹਿਣ ਦੋ, ਨਾ ਸੱਦੋ।
ਚਾਰ ਜੀ ਉਧਰ ਆਉਂਦੇ ਤੇ ਚਾਰ ਜੀ ਇਹ ਜਾਂਦੇ ਘਰ ਦੇ। ਉਹ ਮੈਂ ਸੱਦਣ ਵਾਲਾ ਥੋੜਾ ਕਹਿਣ ਡਿਆ, ਸੱਦਣਾ ਵਾ ਤੇ ਸੱਦ ਲਓ ਉਹਨਾਂ ਨੂੰ, ਮੈਂ ਕੀ ਕਿਹਾ ਵਾ?
ਨਹੀਂ, ਮੈਂ ਕੱਲ ਹੀ ਆਖਣਾ ਵਾ।
ਆਹ
ਘਰ ਦੇ ਤੇ ਤੁਸੀਂ ਇਹ ਜ਼ਿੰਮੇਵਾਰੀਆਂ ਤੁਹਾਡੇ ਸਿਰ ਤੇ ਆ। ਮੈਂ ਉਹਨਾਂ ਨੂੰ ਸੱਦ ਕੇ ਹੀ ਕਰਨਾ ਇੱਥੇ ਵਿਚਾਰਿਆਂ ਨੂੰ ਨਾ ਆਉਣਗੇ ਉਹ।
ਉਹ ਮੈਂ ਤੇ ਇਹ ਕਹਿਣਾ ਵਾ ਵੀ ਕੀ ਗੱਲ ਨੂੰ ਹੇਠ ਖੜਨੀ ਆ ਉੱਥੇ, ਵੇਖ ਲਈ ਭਾਵੇਂ ਕਹਿੰਦਿਆਂ ਕਹਿੰਦਿਆਂ ਵੀ ਨਾ ਪੰਜਾਹ ਜੀ ਹੋ ਜਾਣੇ ਈ।
ਆਹੋ, ਉਹ ਹੇੜ ਦੇ ਵਿੱਚ ਆਉਂਦੇ ਆ ਕਿ ਵਾਧੂ ਘਾਟੂ ਆ ਉਹ ਨਹੀਂ ਆਉਂਦੇ, ਠੀਕ ਵਾ ਨਾ?
ਸੱਦ ਲਓ ਤੁਸੀਂ ਆਪਣੇ ਸਾਰੇ, ਕਰ ਲਓ ਇਕੱਠੇ।
ਉਹ ਜਦੋਂ ਵਿਆਹ ਧਰਾਂਗੇ ਨਾ ਉਦੋਂ ਸੱਦ ਲਾਂਗੇ ਸਾਰਿਆਂ ਨੂੰ।
ਚੰਗਾ ਕਰਦੇ ਰਹੋ ਜੋ ਕਰਨਾ ਹੈ।
ਆਹ
ਆਪਣੀਆਂ ਤੁਸੀਂ ਬੜੀਆਂ ਮਰਜ਼ੀਆਂ ਕਰਦੇ ਆ, ਮੇਰੀ ਗੱਲ ਤਾਂ ਨਹੀਂ ਮੰਨਣੀ ਹੁੰਦੀ।
ਚੱਲ ਵੇਖ ਲੈ, ਫੋਨ ਕਰਾ ਦੇਣਾ ਮੈਂ ਮੰਮੀ ਕੋ। ਮੇਰੀ ਗੱਲ ਸੁਣ, ਮੈਂ ਤੇ ਡੈਡੀ ਨਾਲ ਚੱਲਿਆ ਸੀ ਰੈਸਟੋਰੈਂਟ ਕਰਨ ਹੈਂ, ਸਗਨਾਂ ਦੇ ਕੰਮ ਆ ਤੇ ਤੂੰ ਕਪੱਤ ਪਾ ਕੇ ਬਹਿ ਜਾ ਘਰ ਵਿੱਚ।
ਮੈਂ ਕਪੱਤ ਕਾਹਦਾ ਪਾਉਂਦੀ ਆ?
ਉਹਨਾਂ ਕਹਿਣਾ ਵਾ ਵੀ ਜਦੋਂ ਕਿਤੇ ਜਾਣਾ ਹੁੰਦਾ ਵਾ ਨਾ ਦੋਵੇਂ ਜੀ ਲੜ ਪੈਂਦੇ ਆ।
ਕਪੱਤ ਤੁਸੀਂ ਆਪ ਪਾਉਂਦੇ, ਜਿਹੜੀ ਗੱਲ ਕਰਦੇ ਆ ਤੁਸੀਂ ਆਪ ਹੀ ਛੇੜਾ ਛੇੜਦੇ ਆ ਨਾ। ਉਥੇ ਸਲਾਹ ਕਰਨ ਨੂੰ ਆਵਾਜ਼ ਮਾਰੀ ਸੀ ਨਾ, ਤੇ ਤੁਸੀਂ ਗਾੜੀਆਂ ਬੇਇੱਜ਼ਤੀ ਕਰਕੇ ਤੋਰ ਦਿੰਦੇ ਆ।
ਓਏ ਉਹ ਵੀ ਉਹੋ ਜਿਹੇ ਜਿਹੜੀ ਸਾਡੀ ਸਲਾਹ ਲੈ ਲੈਂਦੇ ਆ। ਮੈਂ ਤਾਂ ਕਹਿੰਦਾ ਆਪੇ ਸਲਾਹ ਕਰ ਲਿਆ ਕਰਨ, ਸਾਨੂੰ ਆਵਾਜ਼ ਹੀ ਨਾ ਮਾਰਨ।
ਚਲੋ ਠੀਕ ਵਾ, ਜੋ ਕਰਨਾ ਕਰੋ।
ਆਹੋ। ਦੱਸ ਵੀ ਉੱਥੇ ਇੰਨੇ ਜਾਣੇ ਸੱਦ ਕੇ ਕਰਨੇ ਕੀ ਆ? ਤੇ ਨਾਲੇ ਇੱਥੇ ਜੇ ਕਿਤੇ ਆ ਗਏ ਤੇ ਮਾਤਾ ਨੇ ਤਾਂ ਸੋਨੇ ਦੀ ਗੱਲ ਛੇੜ ਦੇਣੀ ਤੇ ਫੇਰ ਇੱਥੇ ਕਪੱਤ ਪਊਗਾ। ਮੁੜ ਕੇ ਕਹਿਣਾ ਵੀ ਸਗਨਾਂ ਦਾ ਕੰਮ ਹੀ ਤੇ ਉਹਨਾਂ ਨੂੰ ਪੁੱਛਿਆ ਕੱਲ ਹੀ। ਇਹ ਤੋਂ ਬਿਹਤਰ ਆ ਵੀ ਸੱਦੋ ਹੀ ਨਾ ਉਹਨਾਂ ਨੂੰ।
ਆ ਜਾਓ ਭੈਣ ਜੀ, ਬਹਿ ਜਾਓ।
ਹੋਰ ਸੁਣਾਓ, ਪਰਿਵਾਰ ਸਭ ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਸੁਣਾਓ, ਕਿੱਦਾਂ, ਠੀਕ ਠਾਕ ਸਭ ਪਰਿਵਾਰ?
ਹਾਂਜੀ, ਠੀਕ ਹੈ, ਸਭ ਵਧੀਆ।
ਚਲੋ ਵਧੀਆ ਚਾਹੀਦੇ। ਅੱਜ ਕਿੱਦਾਂ ਚੱਕਰ ਮਾਰਿਆ?
ਮੈਂ ਸੁਣਿਆ ਸੀ ਤੁਹਾਡੇ ਮੁੰਡੇ ਦਾ ਰਿਸ਼ਤਾ ਹੋਣ ਡਿਆ ਹੈ।
ਹਾਂਜੀ, ਰਿਸ਼ਤਾ ਤੇ ਹੋਣ ਡਿਆ ਜੀ।
ਹਾਂਜੀ, ਤੇ ਕਿੱਦਾਂ ਪਰਿਵਾਰ ਦਾ ਪਤਾ ਕਰ ਲਿਆ ਸੀ?
ਹਾਂਜੀ ਹਾਂਜੀ, ਪਰਿਵਾਰ ਦਾ ਸਾਰਾ ਪਤਾ ਕੀਤਾ ਹੈ ਪਹਿਲੋਂ।
ਅੱਛਾ।
ਕਿਉਂ, ਕੋਈ ਗੱਲ ਆ?
ਗੱਲ ਕੀ ਹੈ ਭੈਣ ਜੀ, ਪਰਿਵਾਰ ਤਾਂ ਚੰਗਾ ਹੈ, ਕੁੜੀ ਅੱਗੋਂ ਸਿੱਧੀ ਹੈ, ਬਹੁਤ ਬੋਲਦੀ ਹੈ ਉਹ, ਉਹਨੂੰ ਬੋਲਣ ਚਾਲਣ ਦਾ ਨਹੀਂ ਪਤਾ।
ਕੁੜੀ ਸਿੱਧੀ? ਭੈਣ ਜੀ, ਵਿਚੋਲਿਆਂ ਨੇ ਸਿਫਤਾਂ ਬੜੀਆਂ ਕੀਤੀਆਂ ਨੇ।
ਹਾਂਜੀ। ਵਿਚੋਲਿਆਂ ਨੇ ਤਾਂ ਸਿਫਤਾਂ ਕਰਨੀਆਂ ਹੀ ਆ, ਉਹਨਾਂ ਨੇ ਤਾਂ ਕਹਿਣਾ ਰਿਸ਼ਤਾ ਹੋਵੇ ਤਾਂ ਸਾਨੂੰ ਛਾਪ ਪਵੇ। ਮੈਂ ਤਾਂ ਆਈ ਸੀ ਤੁਹਾਡੇ ਵੱਲ ਕਿ ਮੁੰਡਾ ਚੰਗਾ ਆ, ਕਿਤੇ ਤੁਸੀਂ ਗਲਤ ਹੱਥੀਂ ਨਾ ਪੈ ਜਾਇਓ।
ਪਰ ਨਹੀਂ ਭੈਣ ਜੀ, ਗੱਲ ਸੁਣੋ ਮੇਰੀ, ਮੇਰੇ ਵੀ ਨਾ ਰਿਸ਼ਤੇਦਾਰ ਆ ਉਹ, ਉਹਨਾਂ ਮੈਨੂੰ ਸੱਚ ਹੀ ਦੱਸਣਾ ਸੀ, ਝੂਠ ਥੋੜ੍ਹੀ ਬੋਲਣਾ ਸੀ ਮੇਰੇ ਨਾਲ ਉਹਨਾਂ ਨੇ।
ਮੈਨੂੰ ਤਾਂ ਤੁਹਾਡੀ ਫਿਕਰ ਹੋਣ ਡਈ, ਮੈਂ ਤਾਂ ਕਰਕੇ ਆਈ ਸੀ ਤੁਹਾਡੇ ਵੱਲ, ਤੇ ਸੱਚ ਦੱਸਣਾ ਮੇਰਾ ਫਰਜ਼ ਸੀ। ਅੱਗੇ ਹੁਣ ਤੁਹਾਡੀ ਮਰਜ਼ੀ ਹੈ ਵੀ ਰਿਸ਼ਤਾ ਕਰਨਾ ਕਿ ਨਹੀਂ ਕਰਨਾ, ਪਰ ਇੱਕ ਗੱਲ ਧਿਆਨ ਰੱਖਿਓ ਕਿ ਮੇਰਾ ਨਾਂ ਨਾ ਵਿੱਚ ਲਿਓ ਕਿ ਮੈਂ ਤੁਹਾਨੂੰ ਇੱਦਾਂ ਕਿਹਾ ਹੈ।
ਗੱਲ ਸੁਣੋ ਮੇਰੀ, ਤੁਸੀਂ ਕਿਉਂ ਡਰਨ ਡਏ ਜੀ? ਚਲੋ ਕੋਈ ਗੱਲ ਨਹੀਂ, ਜੇ ਕਿਤੇ ਇਹੋ ਜਿਹੀ ਗੱਲ ਆ ਨਾ ਤੇ ਫਿਰ ਵੀ ਮੈਂ ਇੱਕ ਵਾਰੀ ਫੇਰ ਪਤਾ ਕਰਵਾ ਲੈਣੀ ਆ।
ਹਾਂਜੀ।
ਚਲੋ ਚੰਗਾ ਕੀਤਾ ਤੁਸੀਂ ਮੈਨੂੰ ਦੱਸਤਾ, ਹਨਾ।
ਹਾਂਜੀ, ਤੁਸੀਂ ਇੱਕ ਵਾਰੀ ਪਤਾ ਕਰ ਲਿਓ ਆਪਣੇ ਵੱਲੋਂ, ਜੇ ਠੀਕ ਲੱਗੂਗਾ ਤਾਂ ਫਿਰ ਰਿਸ਼ਤਾ ਕਰਿਓ, ਪਰ ਮੈਨੂੰ ਇੰਨਾ ਪਤਾ ਹੈ ਕੁੜੀ ਬੋਲਦੀ ਬਹੁਤ ਆ ਅੱਗੇ।
ਚਲੋ ਕੋਈ ਗੱਲ ਨਹੀਂ, ਅਸੀਂ ਪਤਾ ਕਰ ਲੈਂਦੇ ਹਾਂ ਫੇਰ ਇੱਕ ਵਾਰੀ। ਚੰਗਾ ਕੀਤਾ ਸੋ ਤੁਸੀਂ ਮੈਨੂੰ ਦੱਸਤਾ ਤੇ।
ਹਾਂਜੀ।
ਇੰਨਾ ਸਿਆਣਾ ਮੇਰਾ ਮੁੰਡਾ ਆ ਤੇ ਮੈਂ ਵੀ ਸੋਚ ਵਿਚਾਰ ਕੇ ਕਰਨਾ।
ਹਾਂਜੀ, ਹੁਣ ਰਿਸ਼ਤੇ ਬਾਰ ਬਾਰ ਤਾਂ ਹੁੰਦੇ ਨਹੀਂ, ਇੱਕ ਵਾਰੀ ਕਰਨੇ ਉਹ ਦੇਖ ਜਾ ਕੇ ਫੇਰ ਹੀ ਕਰਿਓ।
ਚਲੋ ਕੋਈ ਨਹੀਂ, ਆਉਂਦੇ ਨਾ ਇਹ ਤੇ ਫਿਰ ਕਹਿੰਦੀ ਇਹਨਾਂ ਨੂੰ ਵੀ ਇੱਕ ਵਾਰੀ ਪਤਾ ਕਰੋ ਭਲਾ।
ਹਾਂਜੀ। ਹਾਂਜੀ।
ਚਲੋ ਅਸੀਂ ਵੀ ਹੁਣ ਉਹਨਾਂ ਤੇ ਕਿਉਂ ਰਹਿਣਾ ਇਕੱਲਿਆਂ ਤੇ, ਹਨਾ, ਆਪਣੀ ਥਾਂ ਫਿਰ ਪਤਾ ਕਰ ਲੈਂਦੇ ਆ ਕਿ ਹੋਰ ਕੋਲੋਂ।
ਹਾਂਜੀ। ਹਾਂਜੀ, ਠੀਕ ਹੈ ਭੈਣ ਜੀ, ਹੁਣ ਮੈਂ ਜਾਂਦੀ ਹਾਂ, ਮੈਂ ਤਾਂ ਦੱਸਣ ਹੀ ਆਈ ਸੀ ਤੁਹਾਨੂੰ।
ਨਹੀਂ ਨਹੀਂ, ਚਾਹ ਪੀ ਕੇ ਜਾਇਓ ਤੁਸੀਂ, ਚਾਹ ਪੀਤੇ ਬਿਨਾਂ ਨਹੀਂ ਮੈਂ ਜਾਣ ਦੇਣਾ।
ਨਹੀਂ ਨਹੀਂ ਨਹੀਂ, ਚਾਹ ਫਿਰ ਕਿਤੇ ਪੀਵਾਂਗੇ।
ਦੋ ਮਿੰਟ ਲੱਗਣੇ ਆ, ਮੈਂ ਹੁਣੇ ਬਸ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ, ਨਿਆਣਿਆਂ ਨੇ ਸਕੂਲੋਂ ਆ ਜਾਣਾ ਤੇ ਮੈਨੂੰ ਜਾਣ ਦਿਓ ਹੁਣ।
ਚਲੋ ਚੰਗਾ।
ਠੀਕ ਹੈ।
ਹੈ ਵਿਚੋਲਿਆ ਮੇਰੇ ਨਾਲ ਝੂਠ ਬੋਲਿਆ। ਮੈਨੂੰ ਤਾਂ ਸਗੋਂ ਨਾ ਸੋਚੀ ਪਾ ਗਈ ਐ, ਕਿੱਦਾਂ ਦੀ ਗੱਲ ਕਰ ਗਈ ਐ। ਆਉਂਦੇ ਆ ਨਾ ਬਾਹਰੋਂ ਤੇ ਇਹਨਾਂ ਨੂੰ ਕਹਿੰਦੀ ਆ ਵੀ ਇੱਕ ਵਾਰੀ ਫੇਰ ਪਤਾ ਕਰਵਾਓ ਚੰਗੀ ਤਰ੍ਹਾਂ। ਜਿੰਨਾ ਕੋ ਅੱਗੇ ਪੁੱਛਿਆ ਨਾ, ਹੁਣ ਉਹਨਾਂ ਕੋਲ ਨਾ ਪੁੱਛਿਓ, ਕੋਈ ਹੋਰ ਵਾਕਬੀ ਲੱਭੋ, ਉਹਨਾਂ ਨੂੰ ਭੇਜੋ ਅਸੀਂ ਭਲਾ ਸਾਰੀ ਗੱਲ ਦਾ ਪਤਾ ਤਾਂ ਕਰੀਏ।
ਇੱਧਰ ਆਓ।
ਹਾਂਜੀ।
ਗੱਲ ਸੁਣੋ ਮੇਰੀ, ਮੰਮੀ ਵੱਲ ਗਈ ਸੀ?
ਹੂੰ। ਮੰਮੀ ਵੱਲ ਗਿਆ ਸੀ ਯਾਰ, ਉਹਨਾਂ ਨੇ ਸਿੱਧੀ ਨਾ ਕਰਤੀ।
ਕਿਉਂ ਨਾ ਕਿਹੜੀ ਗੱਲੋਂ ਕਰਤੀ ਮੰਮੀ ਨੇ?
ਉਹ ਕਹਿੰਦੇ ਮੈਂ ਨਹੀਂ ਗਾ ਜਾਣਾ, ਘਰੇ ਵੀ ਕਿਸੇ ਨੇ ਰਹਿਣਾ ਵਾ, ਤੁਸੀਂ ਜਾਓ।
ਇਹ ਤੇ ਕੋਈ ਗੱਲ ਨਹੀਂ ਹੋਈ, ਬੇਇੱਜ਼ਤੀ ਕਰਾਉਣ ਨੂੰ ਸਾਨੂੰ ਮੰਮੀ ਅੱਗੇ ਤੋਰ ਦਿੰਦੀ ਆ। ਹੁਣ ਕਿੱਥੇ ਧੀ, ਅੱਗੇ ਤਾਂ ਬੜੀ ਧੀ ਧੀ ਕਰਦੀ ਮੰਮੀ।
ਉਹ ਮੈਂ ਵੀ ਕਿਹਾ ਸੀ ਯਾਰ ਉਹਨਾਂ ਨੂੰ, ਮੈਂ ਤੇ ਕਿਹਾ ਸੀ, ਮੈਂ ਕਿਹਾ ਤੁਸੀਂ ਉਹਨਾਂ ਨੇ ਮੈਂ ਫੋਨ ਕੀਤਾ ਤੇ ਸਾਰਿਆਂ ਨੂੰ ਕਿਹਾ ਵਾ, ਇਕੱਲੇ ਸਾਨੂੰ ਨਹੀਂ ਕਿਹਾ। ਉਹਨਾਂ ਨੇ ਸਮੇਤ ਪਰਿਵਾਰ ਕਿਹਾ ਵੀ ਸਾਰੇ ਜਣੇ ਆਇਓ।
ਜਿਹੜਾ ਬੰਦਾ ਚੋਰ ਹੋਵੇ ਨਾ, ਉਹ ਡਰਦਾ ਹੀ ਹੁੰਦਾ, ਤੇ ਮੰਮੀ ਨੇ ਕੀਤੀ ਹੈ ਚੋਰੀ ਸੈੱਟ ਦੀ, ਤਾਂ ਹੀ ਮੰਮੀ ਉੱਥੇ ਵੜ ਕੇ ਨਹੀਂ ਰਾਜੀ ਹੁਣ।
ਮੈਨੂੰ ਵੀ ਇਹੀ ਲੱਗਣ ਡਿਆ ਯਾਰ ਹੁਣ ਤਾਂ, ਅੱਗੇ ਮੈਨੂੰ ਯਕੀਨ ਨਹੀਂ ਹੈਗਾ, ਪਰ ਜਿਸ ਹਿਸਾਬ ਨਾਲ ਹੁਣ ਗੱਲਾਂ ਚੱਲਣ ਡੀਆਂ ਨਾ, ਮੈਨੂੰ ਲੱਗਦਾ ਵੀ ਹੁਣ ਦਾਲ 'ਚ ਕੋਈ ਨਾ ਕੋਈ ਕਾਲਾ ਹੈਗਾ ਵਾ।
ਤੇ ਜੇ ਮੰਮੀ ਨੇ ਨਾ ਗਈ ਤੇ ਜਾਣਾ ਮੈਂ ਵੀ ਨਹੀਂ ਹੈ, ਅਸੀਂ ਬੇਇੱਜ਼ਤੀ ਕਰਾਉਣ ਨੂੰ ਅੱਗੇ ਨਹੀਂ ਹੈਗੇ।
ਯਾਰ ਅਸੀਂ ਕੀ ਕਰਨ ਜਾਣਾ ਵਾ ਦੱਸ, ਅਸੀਂ ਦੋਵੇਂ ਜਾਣੇ ਹੁਣ ਬੇਇੱਜ਼ਤੀ ਕਰਾਉਣ ਨੂੰ ਰੱਖੇ ਆ।
ਉਹੀ ਨਾ।
ਆਪ ਕਿਤੇ ਜਾਣਾ ਨਹੀਂ, ਸਾਨੂੰ ਗਾਂਹ ਕਰ ਦੋ ਜਿੱਥੇ ਕੋਈ ਗੱਲ ਹੋਣੀ।
ਹਜੇ ਤੇ ਨਾ ਮੈਨੂੰ ਲੱਗਦਾ ਮਾਸੀ ਜੀ ਨੇ ਸੈੱਟ ਦੀ ਗੱਲ ਵੀ ਕਰਨੀ ਹੈ ਦੁਬਾਰਾ। ਹਜੇ ਤੇ ਉਹਨਾਂ ਦੇ ਘਰ ਚਲੋ ਖੁਸ਼ੀਆਂ ਦਾ ਮੌਕਾ ਆ ਗਿਆ।
ਮੈਨੂੰ ਲੱਗਦਾ ਮੰਮੀ ਨੂੰ ਇਹ ਗੱਲ ਹੋਣੀ ਆ ਵੀ ਜੇ ਉੱਥੇ ਸਾਰੇ ਜੀ ਇਕੱਠੇ ਹੋਏ ਕਿਤੇ ਇਹ ਨਾ ਗੱਲ ਛਿੜ ਪਏ।
ਉੱਥੇ ਬੇਇੱਜ਼ਤੀ, ਹਜੇ ਤੇ ਉਹਨਾਂ ਘਰ ਖੁਸ਼ੀ ਦਾ ਮਾਹੌਲ ਹੈ, ਠਾਕੇ ਤੋਂ ਬਾਅਦ ਨਾ ਪੱਕਾ ਮਾਸੀ ਜੀ ਸੋਚਣਗੇ ਕਿ ਪਹਿਲੇ ਸੈੱਟ ਦੀ ਗੱਲ ਕਰਾਂ ਇਹਨਾਂ ਨਾਲ ਕਿ ਸੈੱਟ ਕਿ
ਉੱਦਾਂ ਉਹਨਾਂ ਨੇ ਪੁੱਛਿਆ ਵੀ ਸੀ ਨਾ, ਇਹ ਵੀ ਗੱਲ ਕਹਿ ਤੀ ਸੀ ਉਹਨਾਂ ਨੇ ਫੋਨ ਤੇ ਵੀ।
ਹੂੰ। ਅੱਛਾ।
ਪਰ ਇੱਕ ਗੱਲ ਹੋਰ ਆ ਨਾ, ਵੀ ਜੇ ਮੰਮੀ ਨੇ ਉਹਨਾਂ ਨੇ ਕਹਿ ਦਿੱਤਾ ਵੀ ਮੰਮੀ ਨੇ ਆਉਣਾ ਵਾ, ਤੇ ਮੰਮੀ ਨੂੰ ਆਪਣੀ ਪੈ ਗਈ ਆ।
ਹੂੰ। ਹਾਂ। ਉਹ ਕਹਿੰਦੇ ਨੀ ਆ ਚੋਰ ਨੂੰ ਆਪਣਾ ਪਾਲਾ ਹੁੰਦਾ, ਉਹੀ ਹਿਸਾਬ ਮੰਮੀ ਦਾ। ਮੰਮੀ ਨੂੰ ਇਹੀ ਹੈ ਕਿ ਜੇ ਮੈਂ ਚੱਲ ਗਈ ਨਾ ਪਤਾ ਨਹੀਂ ਕੀ ਹੋ ਜਾਣਾ। ਚੱਲ ਕੋਈ ਨੀ, ਆਪਾਂ ਵੀ ਨਹੀਂ ਜਾਣਾ ਜੇ ਮੰਮੀ ਨਾ ਗਈ, ਸਿੱਧੀ ਜੀ ਗੱਲ ਹੈ। ਮੰਮੀ ਨੂੰ ਜਾ
ਨਹੀਂ ਨਹੀਂ, ਹੁਣ ਬਾਰ-ਬਾਰ ਥੋੜੀ ਬੇਇੱਜ਼ਤੀ ਕਰਾਈ ਜਾਂਦੀ ਆ, ਅੱਗੇ ਬਥੇਰੀ ਹੋ ਗਈ ਹੈ।
ਆਹੋ ਉਹੀ ਤੇ ਗੱਲ ਹੈ ਨਾ।
ਮੈਂ ਤਾਂ ਉੱਥੇ ਕਹਿ ਕੇ ਵੀ ਆਇਆ ਉਹਨੂੰ, ਰੁਪਿੰਦਰ ਨੂੰ ਮੈਂ ਕਹਿ ਤਾ ਸੀ, ਮੈਂ ਕਿਹਾ ਉਦੋਂ ਹੁਣ ਤੇ ਮੈਂ ਆ ਗਿਆ, ਗਾਂਹ ਤੋਂ ਮੈਂ ਕਿਹਾ ਮੈਂ ਨਹੀਂ ਪੈਰ ਪਾਉਂਦਾ ਤੁਹਾਡੇ ਘਰੇ।
ਹੂੰ। ਵਧੀਆ ਸਗੋਂ।
ਹਾਂ,
ਚਲੋ ਕੋਈ ਨੀ ਹੁਣ ਉਹਦੀ ਗੱਲ।
ਤੈਨੂੰ ਤਾਂ ਉਹਨੇ ਪਰੇ ਕਰਤਾ ਸੀ ਨਾ, ਤੇ ਮੈਂ ਇਕੱਲੇ ਨਾਲ ਗੱਲ ਕੀਤੀ ਸੀ।
ਆਹੋ ਮੈਨੂੰ ਪਤਾ। ਕਹਿੰਦੀ ਹੋਣੀ ਭਰਜਾਈ ਕਿਉਂ ਨਾਲ ਆਈ ਹੈ, ਜੇ ਇਹਨਾਂ ਨਾਲ ਇਹਦੇ ਸਾਹਮਣੇ ਗੱਲ ਕੀਤੀ ਤੇ ਇਹਨੇ ਪਤਾ ਨੀ ਕਿੰਨੀਆਂ ਕੁ ਗੱਲਾਂ ਬਣਾਉਣੀਆਂ।
ਬਾਰ-ਬਾਰ ਤੇ ਇਹੋ ਗੱਲਾਂ ਕਰਨ ਡਈ ਕਿ ਮੰਮੀ ਕਿਉਂ ਨਹੀਂ ਨਾਲ ਆਈ।
ਆਹੋ ਮੈਨੂੰ ਪਤਾ, ਉਦੋਂ ਖਿੱਚ ਕੇ ਤੁਹਾਨੂੰ ਲੈ ਕੇ ਗਈ ਸੀ, ਮੈਨੂੰ ਉਦੋਂ ਵੀ ਬੜੀ ਸ਼ਰਮ ਆਈ ਸੀ।
ਹੂੰ।
ਮੈਨੂੰ ਤੇ ਧਰਤੀ ਵੇਲ ਨਹੀਂ ਦੇਣ ਦੀ ਕਿ ਹੁਣ ਮੈਂ ਕੀ ਕਰਾਂ। ਸਾਰੇ ਮੇਰੇ ਵੱਲ ਵੇਖਦੇ ਸੀ, ਉਹਨਾਂ ਘਰ ਬੈਠੇ ਸੀ ਸਾਰੇ ਕਿ ਭਰਜਾਈ ਨੂੰ ਅੰਦਰ ਭੇਜਤਾ ਹੈ।
ਆਹੋ ਯਾਰ, ਉਹ ਲੋਬੀ 'ਚ ਬੈਠੇ ਤੇ ਮੈਨੂੰ ਇਕੱਲੇ ਨੂੰ ਆਵਾਜ਼ ਮਾਰ ਕੇ ਲੈ ਗਏ, ਤੈਨੂੰ ਮੋੜਦਾ ਰਸਤੇ 'ਚ ਹੀ।
ਮੈਨੂੰ ਤਾਂ ਪਤਾ ਵੀ ਇਦਾਂ ਨਹੀਂ ਲੱਗ ਗਿਆ ਸੀ ਕਿ ਦਾਲ 'ਚ ਕੁਛ ਕਾਲਾ ਨਹੀਂ ਹੈ, ਦਾਲ ਹੀ ਕਾਲੀ ਇਹਨੇ ਪੱਕਾ ਕੁਛ ਨਾ ਕੁਛ ਕਰਨਾ ਹੈ।
ਹੁਣ ਪਤਾ ਨਹੀਂ ਹੁਣ ਯਾਰ ਕੀ ਬਣਨਾ ਤੇ ਕੀ ਨਹੀਂ। ਮੈਂ ਮੰਮੀ ਨੂੰ ਇਹ ਵੀ ਗੱਲ ਕਹੀ ਸੀ ਵੀ ਤੁਸੀਂ ਆ ਗਏ ਜੇ ਤੇ ਹੁਣ ਇੱਕ ਦੋ ਦਿਨ 'ਚ ਆਪਾਂ ਹੋਈਏ, ਜੇ ਆਪਾਂ ਉਦੋਂ ਹੋ ਕੇ ਆਏ ਹੁੰਦੇ ਨਾ ਤੇ ਹੁਣ ਅਸੀਂ ਵੀ ਖੁਸ਼ੀ ਖੁਸ਼ੀ ਜਾਣਾ ਸੀ ਸਾਰਿਆਂ ਨੇ।
ਹੂੰ। ਤੇ ਖੁਸ਼ੀ ਖੁਸ਼ੀ ਜਾਣਾ ਸੀ। ਨਾਲੇ ਮੇਰੀ ਸੁਣੋ ਗੱਲ, ਜਦੋਂ ਘਰ ਦਾ ਵੱਡਾ ਘਰ ਰਵੇ ਤੇ ਛੋਟੇ ਜਾਣ ਤੇ ਥੋੜ੍ਹਾ ਗੱਲ ਬਣਦੀ ਹੈ। ਘਰ ਦਾ ਵੱਡਾ ਛੋਟਿਆਂ ਨੂੰ ਲੈ ਕੇ ਜਾਵੇ ਸਾਰਿਆਂ ਨੂੰ।
ਜਦੋਂ ਮ- ਇੱਕ ਗੱਲ ਦੱਸ, ਮੰਮੀ ਦਸ ਦਿਨ ਲਾ ਕੇ ਆਈ ਆ, ਉਦੋਂ ਨਹੀਂ ਘਰ ਦੀ ਯਾਦ ਆਈ ਹੈ?
ਆਹੋ। ਹੂੰ।
ਹੁਣ ਜਦੋਂ ਕਿਸੇ ਨੇ ਕਹਿ ਤਾ ਵੀ ਸਾਡੇ ਪ੍ਰਾਹੁਣੇ ਦੇ ਪ੍ਰੋਗਰਾਮ ਆ, ਤੇ ਹੁਣ ਕਿ ਕਿੱਡੀ ਛੇਤੀ ਘਰ ਦੀ ਯਾਦ ਆ ਗਈ ਆ ਵੀ ਹੁਣ ਘਰੇ ਕਿੰਨੇ ਰਹਿਣਾ।
ਆਹੋ ਤੇ ਹੁਣ ਘਰ ਕਿੰਨੇ ਰਹਿਣਾ? ਕੋਈ ਨੀ, ਮੰਮੀ ਜਾਊਗੀ ਤੇ ਅਸੀਂ ਨਾਲ ਜਾਵਾਂਗੇ, ਨਾਲ ਨਵਦੀਪ ਜਾਊਗੀ। ਜੇ ਮੰਮੀ ਨਹੀਂ ਜਾਊਗੀ ਤੇ ਅਸੀਂ ਕੋਈ ਵੀ ਨਹੀਂ ਜਾਣਾ ਨਾਲ।
ਕੋਈ ਵੀ ਨਹੀਂ ਜਾਵਾਂਗੇ ਫਿਰ, ਇਹ ਤੇ ਗੱਲ ਹੈ ਵਾ।
ਆਹੋ ਫੇਰ ਕੋਈ ਨਾ ਕੋਈ ਬਹਾਨਾ ਆਪੇ ਤੁਸੀਂ ਮਾਸੀ ਜੀ ਨੂੰ ਕਹਿ ਦਿਓ ਕਿ ਨਹੀਂ ਸਾਨੂੰ ਕੰਮ ਪੈ ਗਿਆ ਜਾਂ ਕਿੱਦਾਂ।
ਉਹ ਤੇ ਫਿਰ ਵੇਖਾਂਗੇ ਨਾ ਬਾਅਦ ਚ ਕੀ ਕਹਿਣਾ ਵਾ।
ਹਜੇ ਤਾਂ ਇੰਨਾ ਸ਼ੁਕਰ ਕਰੋ ਕਿ ਉਹਨਾਂ ਨੂੰ ਪਤਾ ਹੈ ਕਿ ਮੰਮੀ ਆ ਗਏ ਆ ਤੇ ਉਹ ਇੱਥੇ ਨਹੀਂ ਆਏ, ਮੰਮੀ ਨੂੰ ਬੁਲਾਇਆ ਨਹੀਂ। ਮੈਨੂੰ ਲੱਗਦਾ ਜੇ ਉਹਨਾਂ ਨੇ ਦੁਬਾਰਾ ਮੰਮੀ ਨੂੰ ਕਿਹਾ ਨਾ, ਮੰਮੀ ਨੇ ਨਹੀਂ ਹੋ ਜਾਣਾ ਤੇ ਕਿਸੇ ਦਿਨ ਨਾ ਉਹਨਾਂ ਨੇ ਮਾਸੀ ਜੀ ਨੇ ਇੱਥੇ ਆ ਜਾਣਾ ਤੇ ਦੇਖਿਓ ਇੱਥੇ ਤਮਾਸ਼ਾ ਲੱਗ ਜਾਣਾ।
ਤੇ ਕੰਮ ਇਹੋ ਹੀ ਹੋਣਾ ਵਾ ਕਿ ਉਹ ਅਸਲ 'ਚ ਨਾ ਉਹਨਾਂ ਦੇ ਪ੍ਰੋਗਰਾਮ ਆ ਘਰੇ, ਤਾਂ ਕਰਕੇ ਉਹ ਬਿਜੀ ਹੋਏ ਆ ਜੀ।
ਹਾਂ ਹਾਂ ਤਾਂ ਹੀ। ਚਲੋ ਕੋਈ ਗੱਲ ਨਹੀਂ, ਰੋਟੀ ਬਣੀ ਆ, ਮੈਂ ਰੋਟੀ ਪਾ ਦਾਂ ਤੁਹਾਨੂੰ, ਮੰਮੀ ਦੀ ਤੇ ਕਿਹੜੀ ਗੱਲ ਆ।
ਆਹੋ।
ਆਹ ਦੋ ਕੁ ਬੈਂਗਣ ਹੈ ਹੀ ਆ, ਦੋ ਚਾਰ ਉਧਰ ਲੱਗੇ ਆ, ਤੇ ਚੱਲ ਡੰਗ ਹੋ ਹੀ ਜਾਣਾ ਵਾ। ਵਿੱਚ ਇੱਕ ਅੱਧਾ ਆਲੂ ਪਾ ਲੈਨੇ ਆ। ਏਦਾਂ ਕਰਦੀ ਆ, ਤੋੜ ਕੇ ਤੇ ਰੱਖ ਹੀ ਲੈਨੀ ਆ। ਫੋਨ ਖਰੇ ਕਿਹਦਾ ਆ ਗਿਆ ਵਾ? ਬਾਅਦ ਚ ਹੀ ਤੋੜਦੀ ਆ ਇਹਨਾਂ ਨੂੰ। ਭੂਆ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ, ਹੋਰ ਸੁਣਾਓ ਕੀ ਹਾਲ ਚਾਲ ਆ? ਠੀਕ ਆ ਠੀਕ ਆ। ਤੇ ਫੋਨ ਨਹੀਂ ਚੁੱਕਣ ਦੇ, ਮੈਂ ਦੋ ਤਿੰਨ ਵਾਰੀ ਲਾਇਆ ਉਦਣ ਦਾ। ਲੈ ਪਤਾ ਕਿਉਂ ਨੀ ਲੱਗਾ ਭਲਾ? ਫੋਨ ਆਇਆ ਉਹ ਤਾਂ ਪਤਾ ਲੱਗ ਹੀ ਜਾਂਦਾ। ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ ਆ। ਹੋਰ ਸੁਣਾਓ, ਠੀਕ ਠਾਕ ਹੁਣ ਸਿਹਤਾਂ? ਠੀਕ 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 ਆ। ਤੇ ਉਹ ਕਿੱਦਾਂ ਜਿਹੜਾ ਕੰਮ ਕਿਹਾ ਸੀ ਮੈਂ? ਅੱਛਾ ਕੱਲਿਆ ਵਾ? ਅੱਛਾ ਅੱਛਾ, ਚੱਲ ਕੋਈ ਨੀ, ਤੁਸੀਂ ਤੇ ਆਪਣਾ ਕੰਮ ਕਰਤਾ ਵਾ ਨਾ, ਕੋਈ ਨੀ ਉਧਰੋਂ ਵੀ ਜਵਾਬ ਆ ਜਾਊਗਾ। ਹੁਣ ਅਗਲਿਆਂ ਨੇ ਸੋਚ ਸਮਝ ਕੇ ਕੋਈ ਨਾ ਕੋਈ ਜਵਾਬ ਦੇਣਾ ਵਾ, ਏਡੀ ਛੇਤੀ ਥੋੜਾ। ਆਹੋ ਕੋਈ ਗੱਲ ਨਹੀਂ ਆ, ਇੱਕ ਦੋ ਦਿਨ ਤੁਸੀਂ ਵੇਖੋ, ਨਾ ਹੋਊਗਾ ਤਾਂ ਉਹਨੂੰ ਫੇਰ ਘਲਾਇਓ, ਜੇ ਕੋਈ ਹਾਂ ਨਾ ਦਾ ਜਵਾਬ ਨਾ ਦੇਣਗੇ ਤੇ। ਕੋਈ ਨੀ, ਤੁਸੀਂ ਭੇਜ ਕੇ ਵੇਖ ਲਿਓ ਫੇਰ, ਇਹਦੇ ਵਿੱਚ ਕਿਹੜੀ ਗੱਲ ਵਾ। ਉਹ ਭੂਆ ਜੀ ਗੱਲ ਏਦਾਂ ਵਾ ਵੀ ਨਾ ਹੋ ਹੀ ਜਾਣੀ ਹੈ ਜਿੱਥੇ ਤੱਕ ਮੈਨੂੰ ਲੱਗਦਾ ਵਾ। ਉਹਨੂੰ ਕਹਿਣਾ ਸੀ ਵੀ ਚੰਗੀ ਤਰ੍ਹਾਂ ਐ ਪੜੋਲ ਬਣ ਕੇ ਉਹਨੂੰ ਸੀ ਨਾ ਗੱਲਾਂ ਦੇ ਵੀ ਕੁੜੀ ਨੂੰ ਕੰਮ ਕਰਦੀ ਜਾਚ ਹੈ ਨਹੀਂ ਮਾਸਾ ਵੀ। ਠੀਕ ਆ ਠੀਕ ਆ, ਫੇਰ ਕੋਈ ਗੱਲ ਨਹੀਂ ਆ, ਆ ਜਾਊਗਾ ਜਵਾਬ ਇੱਕ ਇੱਕ ਦੋ ਦਿਨ ਤੱਕ, ਕੋਈ ਨੀ ਲੱਗ ਜਾਣਾ ਵਾ ਪਤਾ। ਤੇ ਫੋਨ ਕਰਕੇ ਮੈਨੂੰ ਦੱਸ ਦਿਓ ਫੇਰ ਜਿੱਦਾਂ ਵੀ ਹੋਊਗੀ। ਆਹੋ ਕੋਈ ਨੀ ਕੋਈ ਨੀ, ਦੱਸ ਦਿਓ ਤੁਸੀਂ ਮੈਨੂੰ ਫਿਰ, ਕੋਈ ਗੱਲ ਨੀ ਕਰ ਲਾਂਗੇ ਜਿੱਦਾਂ ਵੀ ਹੋਊਗੀ। ਚਲੋ ਠੀਕ ਆ।
ਮੰਮੀ ਰੈਸਟੋਰੈਂਟ ਦਾ ਤੇ ਕੰਮ ਨਿਬੇੜ ਆਏ ਆ।
ਅੱਛਾ।
ਤੇ ਰਾਹ 'ਚ ਨਾ ਡੈਡੀ ਨੂੰ ਟੱਕਰ ਗਿਆ ਸੀ ਬੰਦਾ ਇੱਕ, ਤੇ ਉਹ ਘਰ ਨੂੰ ਲੈ ਗਿਆ ਉਹਨੂੰ।
ਅੱਛਾ।
ਉਹ ਮੈਨੂੰ ਵੀ ਡੇ ਖੜਨ ਤੇ ਮੈਂ ਕਿਹਾ ਮੈਂ ਚੱਲਦਾ ਵਾਂ ਤੇ ਤੁਸੀਂ ਆ ਜਿਓ।
ਲੈ ਦੱਸ ਹਾਂ, ਸਿੱਧੇ ਪਹਿਲਾਂ ਨਾ ਘਰ ਆਉਂਦੇ।
ਉਹ ਪਤਾ ਨਹੀਂ ਉਹਨਾਂ ਦਾ ਕੋਈ ਥਾਂ ਥੂੰ ਦਾ ਝਗੜਾ ਸੀ ਤੇ ਕਹਿੰਦਾ ਆ ਮੇਰੇ ਨਾਲ, ਤੇ ਉਹ ਡੈਡੀ ਉਹਦੇ ਨਾਲ ਚਲ ਗਿਆ।
ਪਿਓ ਤੇਰਾ ਵੀ ਨਾ ਹੱਥ ਫੜਾਉਂਦਾ ਹੀ ਰਹਿੰਦਾ ਵਾ ਵੀ ਕੋਈ ਗੱਲ ਨਹੀਂ ਜਾ ਤੂੰ ਤੇ ਮੈਂ ਆਉਣਾ ਵਾ, ਏਦਾਂ ਕਹਿਤਾ ਹੋਣਾ ਵਾ।
ਉਹ ਅਸੀਂ ਤੇ ਆਉਂਦੇ ਸੀ ਬੜੇ ਵਧੀਆ, ਤੇ ਉਹ ਰਾਹ 'ਚ ਖਲੋਤਾ ਸੀ ਤੇ ਉਹਨੇ ਹੱਥ ਖੜਾ ਕੀਤਾ ਤੇ ਫਿਰ ਖਲੋਣਾ ਪਿਆ ਉੱਥੇ।
ਚੱਲ ਉਹ ਤੇ ਛੱਡ ਹਾਂ ਤੂੰ, ਤੇ ਜਿੱਧਰ ਗਏ ਸੀ ਉਹ ਕੰਮ ਵਧੀਆ ਹੋ ਗਿਆ।
ਸੌ ਕੁ ਬੰਦਾ ਨਾ ਉੱਥੇ ਅੰਦਰ ਵਧੀਆ ਆ ਜਾਣਾ ਵਾ, ਹਾਲ ਬੜਾ ਵਧੀਆ ਬਣਿਆ ਵਾ, ਕੁਰਸੀਆਂ ਮੇਜ਼ ਲੱਗੇ ਆ, ਸਾਰਾ ਕੁਝ ਵਧੀਆ ਵਾ। ਉਹ ਆਂਦਾ ਸੀ ਪੰਜਾਹ ਹਜ਼ਾਰ ਦੇ ਵਿੱਚ ਵਿੱਚ ਨਾ ਤੁਹਾਡਾ ਕੰਮ ਨਿਬੜ ਜਾਊਗਾ, ਤੇ ਬਾਕੀ ਇਹ ਆ ਉਹ ਤੇ ਹੁਣ ਸਾਡੇ ਤੇ ਹੀ ਆ ਜੋ ਜੋ ਅਸੀਂ ਪਾਵਾਂਗੇ ਵਿੱਚ ਉਹਦੇ।
ਚੱਲ ਪੁੱਤ, ਪਹਿਲਾ ਪ੍ਰੋਗਰਾਮ ਜਿਹੜਾ ਨਾ ਉਹਦਾ ਹੀ ਅਸਰ ਹੁੰਦਾ ਵਾ, ਉਹ ਵਧੀਆ ਕਰੀਏ ਨਾ ਅਗਲਿਆਂ ਨੂੰ ਇਹ ਹੋਊਗਾ ਵੀ ਸੌਖੇ ਆ ਜਾਂ ਵਧੀਆ ਪ੍ਰੋਗਰਾਮ ਕੀਤਾ, ਵਿਆਹ ਵੀ ਇਹਨਾਂ ਨੇ ਵਧੀਆ ਕਰਨਾ ਵਾ।
ਹਾਂਜੀ। ਉਹ ਆਹੋ ਇਹ ਤੇ ਹੈ ਹੀ ਆ, ਤੇ ਸੌ ਕੁ ਬੰਦਾ ਹੀ ਹੋਣਾ, ਵੱਧ ਨਹੀਂ ਹੋਣਾ, ਸੌ ਦੇ ਵਿੱਚ ਵਿੱਚ ਹੀ ਕਹਿਣਾ ਵਾ।
ਸੌ ਤੋਂ ਘੱਟ ਹੀ ਹੋਣਾ ਵਾ। ਹੁਣ ਆਪਣੇ ਵੱਲੋਂ ਹੀ ਲਾ ਲਾ ਵੀ ਤੇਰੇ ਮਾਮੇ ਕਹਿਣੇ ਆ, ਭੂਆ ਕਹਿਣੀ ਆ, ਮਾਸੀ ਕਹਿਣੀ ਆ ਤੇ ਤੇਰੇ ਸਹੁਰੇ ਆ, ਬਸ ਪਾ ਲਾ ਕੇ ਕਿੰਨੇ ਕੁ ਜਾਣੇ ਹੋ ਜਾਣਗੇ, ਪੰਜੀ ਕੁ ਜਾਣੇ ਆਪਣੇ ਹੋ ਜਾਣਗੇ।
ਹੂੰ ਹੂੰ ਆਹੋ। ਹੂੰ ਹੂੰ ਉਹ ਆਹੋ ਚਲੋ ਤੀਹ ਹੋ ਜਾਣ, ਜਿੰਨੇ ਵੀ ਹੋਣਗੇ ਹੁਣ ਖੜਨੇ ਤੇ ਪੈਣੇ ਹੀ ਆ।
ਆਹੋ, ਹੋਰ ਨੀ ਆਪਾਂ ਕਿਸੇ ਨੂੰ ਵੀ ਕਹਿਣਾ, ਐਵੇਂ ਲੰਮ ਚੜਾ ਕਰੀ ਜਾਣਾ, ਫਿਰ ਵਿਆਹ ਤੇ ਕਵਾਂਗੇ ਇੱਕੋ ਵਾਰ ਹੀ।
ਆਹੋ। ਉਹ ਆਹੋ ਚੱਲ ਵਧੀਆ ਵਾ। ਨਹੀਂ ਠੀਕ ਆ ਉਦਾਂ ਹੋਟਲ ਵੀ ਠੀਕ ਵਾ।
ਚੱਲ ਵਧੀਆ, ਮੈਂ ਤਾਂ ਹੀ ਤੁਹਾਨੂੰ ਘਲਾਇਆ ਸੀ, ਮੈਂ ਕਿਹਾ ਚੱਲ ਇਹ ਟਾਈਮ ਨਾ ਹੋਇਆ ਹੋਊਗਾ ਨਾ ਫਿਕਰ ਮੁੱਕਾ ਹੋਊਗਾ।
ਆਹੋ। ਆਹ ਤੇ ਸੋਨਾ ਸਾਨਾ ਵੀ ਆ ਗਿਆ, ਲੀੜਾ ਕੱਪੜਾ ਵੀ ਆ ਗਿਆ, ਤੇ ਹੋਰ ਹੈਗਾ ਕੋਈ ਕੰਮ?
ਨਹੀਂ ਹੁਣ ਇਹੋ ਹੀ ਆ, ਹੁਣ ਇਹ ਆ ਵੀ ਆਪਣੇ ਤੁਸੀਂ ਲਿਆਉਣੇ ਆ ਤੇ ਲੈ ਆਓ, ਕਰਨ ਨੂੰ ਕਹਿ
ਠੀਕ ਆ। ਕੋਈ ਨੀ ਉਹਨੂੰ ਤਾਂ ਮੈਂ ਕਹਿ ਦਿੰਦਾ ਵਾ।
ਆਹ ਨਾਲ ਲੈ ਜਾ ਤੇ ਦੋਵੇਂ ਭਰਾ ਆਪਣੇ ਬਣਾ ਲਿਆਓ, ਤੁਸੀਂ ਕਿਹੜੇ ਸਵਾਉਣੇ ਆ, ਸੀਤੇ ਸਤਾਏ ਲਿਆਉਣੇ ਆ।
ਉਹ ਆਹੋ ਸੀਤੇ ਸਤਾਏ ਲੈ ਆਉਣੇ ਆ ਅਸੀਂ।
ਆਹ ਦੋਵੇਂ ਜਾਣੇ ਚੱਲ ਜਾਓ ਗੱਡੀ ਦੇ ਵਿੱਚ ਤੇ ਜਾਓ ਜਾ ਕੇ ਤੇ ਲੈ ਆਓ।
ਤੇ ਨਾਲੇ ਮੇਰੀ ਸੁਣੋ ਗੱਲ, ਕੁੜੀ ਨੂੰ ਥੋੜਾ ਬਹੁਤਾ ਸਮਝਾਓ।
ਹਾਂ।
ਉਦੋਂ ਤੇ ਚੱਲ ਸਾਰੇ ਜਣੇ ਇੱਥੇ ਬੈਠੇ ਸੀ ਤੇ ਮੈਂ ਮਾੜੀ ਮੋਟੀ ਜਿਹੀ ਗੱਲ ਕਰਕੇ ਚਲ ਗਿਆ। ਜਿੱਦਾਂ ਹੁਣ ਰੁਪਿੰਦਰ ਨੂੰ ਇਹ ਬੋਲੀ ਸੀ ਉਦਣ, ਏਦਾਂ ਗਾਂਹ ਜਾ ਕੇ ਨੀ ਗਾ ਮਾਤਾ ਕੰਮ ਚੱਲਣੇ। ਤੈਨੂੰ ਪਤਾ ਲੋਕੀ ਨੀ ਇਹ ਗੱਲ ਸੁਣਦੇ।
ਹੈ ਤੇ ਲਵਲੀ ਤੇਰੀ ਗੱਲ ਠੀਕ ਆ।
ਇੱਥੇ ਤੇ ਚੱਲ ਜਰ ਲੈਂਦੇ ਆ ਸਾਰੇ, ਅਸੀਂ ਰੁਪਿੰਦਰ ਨੂੰ ਪੈ ਗਏ, ਰੁਪਿੰਦਰ ਸਾਨੂੰ ਪੈ ਗਈ, ਇੱਥੇ ਤੇ ਕੰਮ ਚੱਲ ਗਿਆ ਤੇ ਉਹਨਾਂ ਨੀ ਨਾ ਸੁਣਨੀਆਂ।
ਮੈਂ ਤਾਂ ਪੁੱਤ ਬਥੇਰਾ ਨੂੰ ਸਮਝਾਉਂਦੀ ਆ, ਪੁੱਤ ਤੂੰ ਬਗਾਨੇ ਘਰ ਜਾਣਾ ਵਾ, ਕੰਮ ਕਰਦੀ ਜਾਚ ਸਿੱਖ, ਗਾੜੀ ਬੋਲੀ ਦਾ ਨਹੀਂ ਹੁੰਦਾ।
ਆਹੋ।
ਸੱਸ ਮਾਂ ਕਈ ਗੱਲਾਂ ਕਰਦੀ ਆ, ਸੁਣਨੀਆਂ ਪੈਂਦੀਆਂ ਹੁੰਦੀਆਂ ਵਾ, ਜੇ ਇੱਥੇ ਸੁਣਨ ਦੀ ਆਦਤ ਹੋਊ ਤਾਂ ਗਾੜੀ ਜਾ ਕੇ ਤਾਂ ਹੀ ਸੁਣੇਗੀ।
ਹੁਣ ਨਾ ਕਾਪੀਆਂ ਕਿਤਾਬਾਂ ਜਿਹੜੀਆਂ ਉਹ ਛਡਾਓ ਇਹਦੀਆਂ, ਕੱਲੀਆਂ ਰੋਟੀਆਂ ਹੀ ਲਾਉਣੀਆਂ ਹੁੰਦੀਆਂ, ਸਬਜ਼ੀ ਭਾਜੀ ਵੀ ਬਣਾਉਣੀ ਸਿਖਾਓ ਇਹਨੂੰ।
ਉਹ ਕੋਈ ਗੱਲ ਨੀ ਪੁੱਤ, ਸਿਖਾ ਦਿੰਨੀ ਇਹਨੂੰ। ਤੇ ਏਦਾਂ ਵਾ ਵੀ ਜਾ ਜਾ ਕੇ ਕਰਨ ਨੂੰ ਕਹਿ ਵੀ ਜਾ ਕੇ ਤੇ ਕੱਪੜੇ ਲੈ ਆਈਏ, ਤੇ ਜਾਓ ਦੋਵੇਂ ਜਾਣੇ ਲੈ ਆਓ, ਮੁੜ ਕੇ ਦਿਨ ਦੇ ਦਿਨ ਉਹਨੇ ਤੇ ਰੌਲਾ ਪਾਉਣਾ, ਉਹਦਾ ਪਤਾ ਤਾਂ ਤੈਨੂੰ ਹੈ ਹੀ ਆ, ਮੁੜ ਕੇ ਕਹਿਣਾ ਆਹ ਮੇਰੀ ਕਮੀਜ਼ ਨੀ ਪਸੰਦ, ਆਹ ਮੇਰੀ ਪੈਂਟ ਨੀ ਪਸੰਦ ਹੈਗੀ।
ਤੇ ਉਹਨੇ ਮੰਮੀ ਮੇਰੇ ਨਾਲ ਥੋੜਾ ਜਾਣਾ, ਉਹਨੂੰ ਪੈਸੇ ਦੇ ਦਿੰਦੇ ਆ ਤੇ ਆਪੇ ਕਿਸੇ ਮੁੰਡੇ ਨੂੰ ਲੈ ਜਾਊਂਗਾ ਨਾਲ।
ਚੱਲ ਪੁੱਛ ਲਾ, ਤੂੰ ਵੀ ਤਾਂ ਲਿਆਉਣੇ ਹੀ ਆ, ਤੇ ਜੇ ਤੇਰੇ ਨਾਲ ਜਾਂਦਾ ਤੇ ਦੋਵੇਂ ਜਾਣੇ ਚੱਲ ਜਾ, ਮੁੰਡੇ ਕਿਹੜੇ ਨੂੰ ਉਹਨੇ ਖੜਨਾ।
ਕੋਈ ਨੀ ਉਹਦਾ ਮੈਂ ਪੁੱਛ ਲੈਣਾ ਵਾ, ਉਹ ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ। ਕੋਈ ਗੱਲ ਨੀ ਜੇ ਲਿਆਊਗਾ ਨਾ ਇਕੱਲਾ ਤੇ ਉਹਨੂੰ ਜਾਣ ਦਾਂਗੇ।
ਚੱਲ ਠੀਕ ਹੈ, ਇੱਕ ਵਾਰ ਗੱਲ ਕਰਕੇ ਵੇਖ ਲਾ।
ਆਹ।
ਚੱਲ ਕਹਿਣ ਤੇ ਡਿਆ ਵਾ ਵੀ ਵਧੀਆ ਰੈਸਟੋਰੈਂਟ ਵਾ, ਚੱਲ ਏਸੀ ਆ, ਹੈ ਵੀ ਗਰਮੀ ਆ, ਸੌ ਬੰਦਾ ਕਿੱਥੋਂ ਹੋਣਾ ਵਾ, ਮਾਂ ਪੰਜਾਹ ਕੁ ਜਾਣੇ ਹੋਣੇ ਆ। ਜੇ ਅਸੀਂ ਇੰਨੇ ਕੁ ਜਾਣੇ ਕਹੇ ਤਾਂ ਉਹਨਾਂ ਨੇ ਕਿੰਨਾ ਕੁ ਢੁੰਮ ਢਾਣਾ ਲਿਆਉਣਾ, ਹਿਸਾਬ ਦੇ ਹੀ ਲਿਆਉਣਗੇ। ਚੱਲ ਜਿੰਨੇ ਵੀ ਲਿਆਉਣਗੇ ਠੀਕ ਵਾ, ਘਰ ਤੇ ਵਧੀਆ ਆਏ ਆ ਨਾ। ਗੱਲ ਤੇ ਨਾ ਉਹਦਾ ਲਵਲੀ ਦੀ ਵੀ ਠੀਕ ਵਾ। ਸੰਦੀਪ ਨੂੰ ਆਵਾਜ਼ ਮਾਰ ਕੇ ਸਮਝਾਉਂਦੀ ਆ, ਪੁੱਤ ਕਿਤੇ ਟਾਈਮ ਹੁੰਦਾ ਗੱਲ ਕਰਨ ਵਾਲਾ ਤੇ ਕਿਤੇ ਹੁੰਦਾ ਵਾ ਸੁਣਨ ਵਾਲਾ। ਹਰ ਟਾਈਮ ਨਾ ਕਾਹਲੇ ਨਹੀਂ ਪਈਦਾ ਹੁੰਦਾ, ਬਗਾਨੇ ਘਰ ਜਾ ਕੇ ਬੜਾ ਕੁਝ ਵੇਖਣਾ ਪੈਂਦਾ ਵਾ। ਸੰਦੀਪ, ਉਰਾਂ ਆ ਪੁੱਤ, ਮੇਰੀ ਗੱਲ ਸੁਣ।
ਆ ਆ ਗਈ ਮੰਮੀ। ਹਾਂਜੀ ਮੰਮੀ।
ਆਵਾਜ਼ ਤੈਨੂੰ ਪੁੱਤ ਮੈਂ ਤਾਂ ਮਾਰੀ ਆ, ਵੇਖ ਹੁਣ ਸਾਰੇ ਕੰਮ ਹੋ ਗਏ ਆ। ਡੈਡੀ ਤੇਰੇ ਹੁਣੀ ਨਾ ਰੈਸਟੋਰੈਂਟ ਵੀ ਬੁੱਕ ਕਰ ਆਏ ਆ, ਲੀੜਾ ਕੱਪੜਾ ਆ ਗਿਆ ਵਾ, ਸੋਨਾ ਖਰੀਦਿਆ ਗਿਆ ਵਾ, ਸਮਝ ਲਾ ਵੀ ਕੰਮ ਸਿਰੇ ਲੱਗ ਗਿਆ ਵਾ। ਹੁਣ ਤੂੰ ਮੇਰੀ ਧੀ ਨਾ ਸਿਆਣੀ ਬਣ। ਵੇਖ ਪੇਕਿਆਂ ਦੇ ਘਰ ਗੱਲ ਹੋਰ ਹੁੰਦੀ ਆ, ਸਹੁਰੇ ਜਾ ਕੇ ਗੱਲ ਹੋਰ ਹੁੰਦੀ ਆ। ਅਸੀਂ ਇੰਨੀਆਂ ਰੀਝਾਂ ਚਾਵਾਂ ਨਾਲ ਤੇਰੇ ਸਾਰੇ ਕੰਮ ਲੱਗੇ ਆ ਕਰਨ। ਪੁੱਤ ਹੁਣ ਤੂੰ ਨਾ ਘਰ ਦੇ ਕੰਮ ਵੀ ਸਿੱਖ, ਉੱਥੇ ਜਾ ਕੇ ਨਾ ਰੋਟੀ ਪਾਣੀ ਵੀ ਪਕਾਉਣਾ ਪੈਣਾ ਵਾ। ਦੂਜੀ ਗੱਲ ਇਹ ਆ ਵੀ ਪੇਕਿਆਂ ਦੇ ਘਰ ਨਾ ਮਾਨ ਤਾਨ ਨਾਲ ਗੱਲ ਕਰ ਵੀ ਲਈਦੀ ਆ, ਜਿੱਦਾਂ ਤੂੰ ਰੁਪਿੰਦਰ ਨੂੰ ਗੱਲ ਕਹਿ ਦਿੰਨੀ ਆ। ਸਹੁਰਿਆਂ ਦੇ ਘਰ ਜਾ ਕੇ ਨਾ ਕਈ ਗੱਲਾਂ ਸੁਣਨੀਆਂ ਪੈਂਦੀਆਂ ਵਾ, ਉੱਥੇ ਚੁੱਪ ਰਹਿਣਾ ਪੈਂਦਾ ਵਾ। ਇਹ ਨਾ ਹੋਵੇ ਵੀ ਸੱਸ ਜਾਂ ਨਨਾਣ ਇੱਕ ਗੱਲ ਕਵੇ ਤੇ ਤੂੰ ਗਾੜੀ ਦੋ ਜਵਾਬ ਦਵੇਂ। ਇਹ ਗਾੜੀ ਤੈਨੂੰ ਨੀ ਕਿਸੇ ਨੇ ਕਹਿਣਾ, ਮਾਂ ਪਿਓ ਤੇ ਗੱਲ ਆਉਂਦੀ ਹੁੰਦੀ ਆ ਵੀ ਮਾਂ ਪਿਓ ਨੇ ਕਿੱਦਾਂ ਦੀ ਸਿੱਖਿਆ ਦਿੱਤੀ ਆ।
ਮੰਮੀ, ਤੁਸੀਂ ਕਿਉਂ ਟੈਨਸ਼ਨ ਲੈਣ ਡੇ ਆ? ਜਿੱਦਾਂ ਤੁਸੀਂ ਮੈਨੂੰ ਸਮਝਾਇਆ ਵਾ ਨਾ, ਮੈਂ ਉਦਾਂ ਹੀ ਕਰੂੰਗੀ। ਤੁਹਾਨੂੰ ਕੋਈ ਵੀ ਗੱਲ ਸੁਣਨ ਵਾਸਤੇ ਨਹੀਂ ਮਿਲੂਗੀ। ਉਹਦੇ ਭਾਬੀ ਮੇਰੇ ਨਾਲ ਖਿੱਚਦੇ ਰਹਿੰਦੇ ਆ ਤੇ ਤਾਂ ਮੈਂ ਔਖੀ ਹੋ ਜਾਂਦੀ ਆ। ਮੈਨੂੰ ਪਤਾ ਵਾ ਸਾਰੀ ਗੱਲ ਦਾ, ਤੁਸੀਂ ਮੈਨੂੰ ਨਾ ਹੀ ਸਮਝਾਓ ਵਧੀਆ ਵਾ। ਮੈਂ ਵੀ ਸਿਆਣੀ ਆ, ਮੈਨੂੰ ਵੀ ਪਤਾ ਵਾ ਕਿ ਘਰ ਕਿੱਦਾਂ ਚਲਾਈਦਾ ਵਾ। ਮੈਂ ਵੇਖ ਹੀ ਲਿਆ ਵਾ, ਮੈਂ ਇਹਦੇ ਵਾਂਗੂ ਨਹੀਂ ਕਰਦੀ ਪਰ।
ਵੇਖ ਪੁੱਤ, ਮੇਰਾ ਸਮਝਾਉਣ ਦਾ ਫਰਜ਼ ਵਾ, ਤੈਨੂੰ ਮੈਂ ਤਾਂ ਸਮਝਾਉਣ ਡਈ ਆ। ਜੇ ਕੱਲ ਨੂੰ ਉੱਥੇ ਕੋਈ ਊਚ ਨੀਚ ਹੋਈ ਨਾ, ਇਸੇ ਭਰਜਾਈ ਨੇ ਕਹਿਣਾ ਵਾ ਵੀ ਜੋ ਕੁਝ ਮੇਰੇ ਨਾਲ ਕਰਦੀ ਹੁੰਦੀ ਹੈ ਨਾ, ਉੱਥੇ ਜਾ ਕੇ ਵੀ ਤੂੰ ਇਦਾਂ ਹੀ ਕਰਨਾ ਵਾ ਜਾਂ ਉੱਥੇ ਇਦਾਂ ਹੀ ਕਰਕੇ ਆਈ ਆ। ਫੇਰ ਨਾ ਇਸ ਗੱਲ ਵਿੱਚ ਤੇਰੀ ਵੀ ਬੇਇੱਜ਼ਤੀ ਆ, ਤੁਹਾਡੀ ਮਾਂ ਪਿਓ ਦੀ ਵੀ ਬੇਇੱਜ਼ਤੀ ਆ। ਤੈਨੂੰ ਪਤਾ ਹੀ ਆ, ਬੋਲਣ ਲੱਗੀ ਉਹ ਵੇਂਦੀ ਨੀਗੀ, ਮੁੜ ਕੇ ਇਸ ਗੱਲ ਦਾ ਮਿਹਣਾ ਬਣ ਜਾਂਦਾ ਵਾ ਵੀ ਜੇ ਇੱਥੇ ਚੰਗੀ ਰਹਿੰਦੀ ਹੋ ਨਾ, ਫਿਰ ਗਾੜੀ ਵੀ ਵਸ ਕੇ ਆਉਂਦੀ ਹੋ। ਹੁਣ ਮੇਰੀ ਧੀ ਨਾ ਸਿਆਣੀ ਬਣ, ਰਸੋਈ 'ਚ ਵੜਿਆ ਕਰ ਤੇ ਸਾਰਾ ਕੰਮ ਧੰਦਾ ਕਰਿਆ ਕਰ, ਸਬਜ਼ੀ ਸੁਬਜ਼ੀ ਬਣਾਉਣ ਦੀ ਸਾਰੀ ਜਾਚ ਸਿੱਖ।
ਕੋਈ ਗੱਲ ਨਹੀਂ ਮੰਮੀ, ਜਿੱਦਾਂ ਤੁਸੀਂ ਕਹਿੰਦੇ ਆ ਨਾ, ਮੈਂ ਉਦਾਂ ਹੀ ਕਰੂੰਗੀ। ਇਹਨੇ ਮੈਨੂੰ ਮਿਹਣਾ ਮਾਰਿਆ ਸੀ ਨਾ, ਤੂੰ ਉੱਥੇ ਵਸਣਾ ਨਹੀਂ ਆ, ਹੁਣ ਮੈਂ ਇਹਨੂੰ ਵਸ ਕੇ ਵਿਖਾਊਂਗੀ।
ਪੁੱਤ, ਮੈਂ ਤਾਂ ਮਹਾਰਾਜ ਦਾ ਲੱਖ ਲੱਖ ਸ਼ੁਕਰ ਕਰਦੀ ਆ ਵੀ ਜਿਹੜਾ ਘਰ ਬਾਰ ਇੰਨਾ ਵਧੀਆ ਮਿਲਿਆ, ਪਰਿਵਾਰ ਇੰਨਾ ਵਧੀਆ ਵਾ। ਪਰਿਵਾਰ ਵਿੱਚ ਹੈ ਕਿੰਨੇ ਕੁ ਜਾਣੇ ਆ, ਚਾਰ ਪੰਜ ਜਾਣੇ ਆ, ਤੇ ਰੋਟੀ ਬਣਾਉਣੀ ਕੋਈ ਭਾਰੂ ਨੀ ਗੀ ਹੈਗੀ। ਠੀਕ ਆ ਨਾ?
ਮੰਮੀ, ਇਹ ਤੇ ਗੱਲ ਤੁਹਾਡੀ ਸਹੀ ਆ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਕਿਸੇ ਵੀ ਗੱਲ ਦੀ।
ਤੇ ਬਾਕੀ ਇਹ ਵੀ ਬਣਾਉਣੀ ਆਉਂਦੀ ਹੋਵੇ ਨਾ, ਦਸ ਜਾਣੇ ਬੈਠੇ ਹੋਣ, ਮਿੰਟੋ ਮਿੰਟੀ ਰੋਟੀ ਬਣਾ ਕੇ ਗਾੜੀ ਰੱਖ ਦਈਦੀ ਆ।
ਇਹ ਤੇ ਗੱਲ ਹੈਗੀ ਆ ਮੰਮੀ, ਕੋਈ ਗੱਲ ਨਹੀਂ, ਮੈਂ ਸਭ ਕੁਝ ਸਿੱਖ ਲੂੰਗੀ, ਤੁਸੀਂ ਸਿਖਾਉਣਾ ਮੈਨੂੰ।
ਹੁਣ ਇਹ ਆ ਵੀ ਅੱਜ ਸਬਜ਼ੀ ਤੂੰ ਬਣਾਉਣੀ ਆ।
ਕੋਈ ਗੱਲ ਨਹੀਂ, ਮੈਂ ਹੀ ਬਣਾ ਲੂੰਗੀ।
ਜਿੱਦਾਂ ਦੀ ਵੀ ਬਣੂਗੀ ਨਾ, ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਹੱਥ ਖੁੱਲਦਾ ਵਾ।
ਕੋਈ ਗੱਲ ਨਹੀਂ ਮੰਮੀ, ਵਧੀਆ ਬਣਾ ਕੇ ਵਿਖਾਉਂਗੀ, ਵੇਖਿਓ ਸਹੀ।
ਚੱਲ ਇੰਨਾ ਕੁ ਤੇ ਮੈਨੂੰ ਪਤਾ ਵਾ ਵੀ ਬਣਾਵੇਂਗੀ ਤੂੰ ਵਧੀਆ ਹੀ।
ਹਾਂਜੀ।
ਠੀਕ ਆ ਨਾ, ਅੱਜ ਸੋਚ ਵੀ ਕੀ ਬਣਾਉਣਾ ਵਾ ਤੇ ਬਣਾ।
ਇਹਦੇ ਨਾਲੋਂ ਤੇ ਵਧੀਆ ਬਣਾ ਕੇ ਦਊਂਗੀ ਤੁਹਾਨੂੰ, ਵੇਖਿਓ ਤੁਸੀਂ ਉਂਗਲਾਂ ਚੱਟਦੇ ਰਹਿ ਜਾਣਾ ਵਾ।
ਚੱਲ ਚੰਗਾ ਵਾ, ਇਹਦਾ ਵੀ ਮੂੰਹ ਬੰਦ ਹੋ ਜਾਊਗਾ ਵੀ ਇਹਨੂੰ ਜਾਚ ਵਾ, ਨਹੀਂ ਤੇ ਗੱਲ ਗੱਲ ਤੇ ਕਹਿੰਦੀ ਆ, ਉਹਨੂੰ ਕਿਸੇ ਕੰਮ ਦੀ ਜਾਚ ਨੀ ਗੀ ਹੈਗੀ।
ਮੰਮੀ ਮੰਮੀ ਮੈਂ ਤੇ ਇਹਦਾ ਕਰਕੇ ਢੀਠ ਹੋ ਜਾਂਦੀ ਆ, ਇਹ ਫਿਰ ਬਹਿ ਜਾਂਦੀ ਹੈ, ਤੁਹਾਨੂੰ ਡਾਹ ਦਿੰਦੀ ਕੰਮ।
ਚੱਲ ਕੋਈ ਗੱਲ ਨੀ, ਵੇਖ ਲਾ ਤੂੰ ਫਿਰ, ਤੇ ਮੈਂ ਆ ਕਰਨ ਦੇ ਕੱਪੜੇ ਜੇ ਜੋੜ ਕੇ ਰੱਖ ਲਾਂ, ਆ ਉਹਨੇ ਖਲਾਰਾ ਜਿਹਾ ਪਾਇਆ ਈ ਓ।
ਚਲੋ ਕੋਈ ਗੱਲ ਨਹੀਂ, ਪਰ ਮੈਂ ਆਪਣੀ ਮਰਜ਼ੀ ਦੀ ਸਬਜ਼ੀ ਬਣਾਉਣੀ ਅੱਜ, ਜਿਹੜੀ ਮੈਨੂੰ ਪਸੰਦ ਹੋਊਗੀ।
ਉਹ ਬਣਾ ਲਾ ਬਣਾ ਲਾ ਜੋ ਤੂੰ ਖਾਣਾ ਵਾ। ਠੀਕ ਆ।
ਰਮਨ, ਕੀ ਕਰਨ ਡਈ ਆ?
ਕੁਛ ਨਹੀਂ, ਚਾਹ ਬਣਾਈ ਸੀ।
ਚਾਹ ਬਣਾਈ ਤੇ ਚਾਹ ਤੇ ਠੀਕ ਆ, ਤੇ ਲਖਬੀਰ ਬੜਾ ਰੌਲਾ ਪਾਉਣ ਡਿਆ ਸੀ ਮੰਮੀ ਨਾਲ, ਕੀ ਗੱਲ ਹੋ ਗਈ ਆ?
ਦੀਦੀ, ਇੱਕ ਕੰਮ ਕਰੋ, ਪਿਛਲੀ ਵਾਰ ਅਸੀਂ ਗਏ ਸੀ ਤੇ ਸਾਡੀ ਬਥੇਰੀ ਕੁੱਤੇ ਖਾਣੀ ਕੀਤੀ, ਤੇ ਇਸ ਵਾਰ ਤੁਸੀਂ ਤੇ ਮੰਮੀ ਜਾਓ, ਨਾਲੇ ਠਾਕਾ ਵੇਖਿਆ ਆਇਓ, ਨਾਲੇ ਰੁਪਿੰਦਰ ਨੂੰ ਮਿਲਿਆ ਆਇਓ।
ਜਾ ਭੈਣਾ, ਆ ਜੜਾ ਲਾ ਹੱਥ, ਤੇਰਾ ਤੇ ਬੰਦਾ ਤੇਰੇ ਨਾਲ ਆ, ਮੈਂ ਉੱਥੇ ਇਕੱਲੀ ਜਾ ਕੇ ਕੀ ਕਰਨਾ? ਇਹ ਵੀ ਬਾਹਰ ਮੈਨੂੰ ਉੱਥੇ ਕਿੰਨੇ ਢਾਹ ਲਿਆ ਤੇ ਮੈਨੂੰ ਕਿੰਨੇ ਛਡਾਉਣਾ? ਤੂੰ ਰਹਿਣ ਦੇ, ਮੈਂ ਨੀ ਜਾਣਾ ਮੰਮੀ ਨਾਲ।
ਨਹੀਂ ਨਹੀਂ, ਐਡੀ ਨੌਬਤ ਨਹੀਂ ਆਂਦੀ ਢਾਣ ਵਾਲੀ, ਪਰ ਮੰਮੀ ਦੀ ਗੱਲ ਵੇਖ ਲਓ, ਹੁਣ ਮੰਮੀ ਜਾਣ ਨੂੰ ਤਿਆਰ ਨਹੀਂ ਹੈਗੀ। ਇਹੀ ਨਾ ਕਿ ਮੰਮੀ ਨੂੰ ਪਤਾ ਹੈ ਕਿ ਮੇਰੀ ਉੱਥੇ ਜੇ ਸੈੱਟ ਦੀ ਗੱਲ ਨਿਕਲੀ ਆਈ ਤੇ ਮੇਰੀ ਉਹਨਾਂ ਨੇ ਬੇਇੱਜ਼ਤੀ ਕਰਨੀ ਹੈ, ਤਾਂ ਹੀ ਮੰਮੀ ਹਾਮੀ ਨਹੀਂ ਭਰਨ ਦੀ ਜਾਣ ਦੀ।
ਤੁਸੀਂ ਭੈਣਾ ਮੰਮੀ ਨੂੰ ਹੀ ਮਨਾ ਲਓ, ਮੈਨੂੰ ਬਖਸ਼ ਦਿਓ।
ਨਾ ਨਾ, ਮੈਂ ਵੀ ਕਹਿ ਤਾ ਲਖਬੀਰ ਨੂੰ, ਜੇ ਮੰਮੀ ਜਾਏਗੀ ਤੇ ਅਸੀਂ ਜਾਵਾਂਗੇ, ਜੇ ਮੰਮੀ ਨਹੀਂ ਜਾਏਗੀ ਨਾ ਤੇ ਅਸੀਂ ਵੀ ਨਹੀਂ ਜਾਣਾ ਫਿਰ।
ਬਸ ਰਹਿਣ ਦੋ, ਪਤਾ ਤਾਂ ਲੱਗੂ।
ਤੇ ਮਾਸੀ ਜੀ ਨੂੰ ਆਪੇ ਕਹਿ ਦਾਂਗੇ ਕਿ ਕੰਮ ਪੈ ਗਿਆ। ਮੈਨੂੰ ਤਾਂ ਨਾ ਏਦਾਂ ਲੱਗਦਾ ਹੈ, ਜਿੱਦਾਂ ਦੇ ਮੰਮੀ ਦੇ ਹਾਲਾਤ ਹੈ ਨਾ, ਮਾਸੀ ਜੀ ਕਿਤੇ ਇੱਥੇ ਨਾ ਆ ਜਾਣ।
ਤੂੰ ਮਾਸੀ ਨਾ ਛੱਡ, ਮੈਨੂੰ ਘੁੱਟ ਜਿਹੜੀ ਚਾਹ ਪੀਣੀ ਨਾ ਇੱਥੇ ਹੀ ਪਿਆ ਦੇ, ਠੰਡੇ ਹੋਏ ਨਹੀਂ, ਠਾਕੇ ਦੀ ਚਾਹ ਤੂੰ ਰਹਿਣ ਦੇ, ਮੈਂ ਘਰ ਦੀ ਚਾਹ ਚੰਗੀ ਆ।
ਚਲੋ ਮੈਂ ਲਿਆਨੀ ਚਾਹ ਪਾ ਕੇ, ਚਲੋ ਤੁਸੀਂ।
ਚੱਲ ਲਿਆ।
ਹਾਂ, ਮੈਂ ਲਿਆਨੀ ਚਾਹ।
ਤੂੰ ਮੈਨੂੰ ਠਾਕੇ ਦੇ ਲੱਡੂ ਨਾ ਖਵਾ।
ਆਵਾਜ਼ ਕਰਨ ਤੈਨੂੰ ਮੈਂ ਤਾਂ ਦਿੱਤੀ ਸੀ, ਮੰਮੀ ਡਈ ਸੀ ਕਹਿਣ ਸਤਾਈ ਤਰੀਕ ਵੀ ਤੈਨੂੰ ਪਤਾ ਲੱਗ ਗਈ ਆ ਲਾਗੇ, ਤੇ ਤੂੰ ਏਦਾਂ ਕਰ ਹਾਂ ਤੇ ਕੱਪੜੇ ਲੈ ਆਈਏ ਦੋਵੇਂ ਜਣੇ ਜਾ ਕੇ, ਸੀਤੇ ਸਤਾਈ ਲਿਆਉਣੇ ਆ ਅਸੀਂ।
ਹਾਂਜੀ ਭਾਜੀ। ਹੂੰ ਹੂੰ। ਕੋਈ ਕੋਈ ਗੱਲ ਨਹੀਂ ਭਾਜੀ, ਲੈ ਆਉਂਦੇ ਆ। ਤੇ ਮੇਰਾ ਅਜੇ ਤਾਂ ਟਾਈਮ ਹੈ ਨਹੀਂ ਆ।
ਹਾਂ,
ਇੱਦਾਂ ਕਰੋ ਫਿਰ ਤੁਸੀਂ ਇਕੱਲੇ ਜਾ ਕੇ ਤੇ ਅੱਜ ਲੈ ਆਓ, ਮੈਂ ਫਿਰ ਕੱਲ੍ਹ ਕਿਸੇ ਮੁੰਡੇ ਨਾਲ ਲੈ ਜਾਊਂਗਾ।
ਸਿੱਧਾ ਕਹਿ ਹਾਂ ਵੀ ਮੈਂ ਇਕੱਲੇ ਨਹੀਂ ਜਾਣਾ।
ਉਹ ਨਹੀਂ ਨਹੀਂ ਭਾਜੀ, ਇੱਦਾਂ ਦੀ ਨਹੀਂ ਕੋਈ ਗੱਲ।
ਉਹ ਮੈਂ ਤੇ ਮੰਮੀ ਨੇ ਅੱਗੇ ਕਹਿਣ ਡਿਆ ਸੀ, ਮੈਂ ਉਹਨੇ ਮੁੰਡੇ ਮਾਂਡੇ ਨਾਲ ਜਾਣਾ ਹੋਣਾ ਤੇ ਉਹਨੂੰ ਪੈਸੇ ਦੇ ਦਿੰਨੇ ਆ, ਤੇ ਕਿੰਨੇ ਕੁ ਪੈਸੇ ਨਾਲ ਸਰੂਗਾ?
ਕੋਈ ਗੱਲ ਨਹੀਂ ਭਾਜੀ, ਕਹਿ ਦਿਓ ਮੰਮੀ ਨੂੰ ਪੰਜ ਕੁ ਹਜ਼ਾਰ ਨਾਲ ਤਾਂ ਸਾਰੇ ਜਾਣਾ, ਹੁਣ ਤੁਹਾਨੂੰ ਵੀ ਪਤਾ ਵਾ ਵੀ ਹੁਣ।
ਚੱਲ ਕੋਈ ਗੱਲ ਨਹੀਂ, ਮੈਂ ਡੈਡੀ ਨੂੰ ਵੀ ਕਹਿ ਦੇਣਾ ਤੇ ਮੰਮੀ ਨੂੰ ਵੀ ਕਹਿ ਦੇਣਾ, ਆਪੇ ਤੈਨੂੰ ਦੇ ਦਿੰਦੇ ਆ ਤੇ ਫਿਰ ਲੈ ਆਈ ਜਾ ਕੇ।
ਹਾਂਜੀ ਹਾਂਜੀ।
ਹੈਂ, ਆਹ
ਆਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਨਹੀਂ ਤੇ ਕਹਿੰਦਾ ਮੈਂ ਵੀ ਤੁਸੀਂ ਵੀ ਕੱਲ੍ਹ ਤੱਕ ਵੇਟ ਕਰ ਹੀ ਲਓ, ਇਕੱਠੇ ਚੱਲ ਜਾਂਗੇ।
ਕੋਈ ਨਹੀਂ, ਮੈਂ ਲੈ ਆਉਂਗਾ ਫਿਰ, ਤੂੰ ਚੱਲ ਜੀ ਹਾਂ ਮੁੰਡਿਆਂ ਮਾਂਡਿਆਂ ਨਾਲ, ਮੈਂ ਫੇਰ ਤੁਹਾਡੇ ਨਾਲ ਤੁਰਿਆ ਫਿਰੂੰਗਾ ਉੱਥੇ।
ਆਹ ਚਲੋ ਕੋਈ ਗੱਲ ਨਹੀਂ ਵੇਖ
ਠੀਕ ਆ, ਤੇ ਮੈਂ ਅੱਜ ਲੈ ਆਉਣਾ ਵਾ ਜਾ ਕੇ, ਤੇ ਤੂੰ ਕੱਲ ਨੂੰ ਚੱਲ ਜੀ।
ਉਹ ਨਹੀਂ ਨਹੀਂ, ਫਿਰ ਕਿਹੜੀ ਗੱਲ ਆ। ਹਾਂ ਚਲੋ ਕੋਈ ਗੱਲ ਨਹੀਂ, ਤੁਸੀਂ ਅੱਜ ਲੈ ਆਓ, ਮੈਂ ਕੱਲ੍ਹ ਚੱਲ ਜੂੰਗਾ ਫਿਰ।
ਆਹੋ, ਤੇ ਉਹ ਵੇਖ ਲਈ ਫਿਰ ਡੰਗਰਾਂ ਦਾ ਹਿਸਾਬ ਕਿਤਾਬ, ਤੇ ਮੈਂ ਹੋ ਆਉਣਾ ਫਿਰ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨੀ, ਮੈਂ ਪਾਣੀ ਢਾ ਦਿੰਦਾ ਵਾ।
ਆਹੋ, ਕੋਈ ਨੀ, ਮੈਂ ਕਹਿ ਦੂੰਗਾ ਮੰਮੀ ਨੂੰ ਦੇ ਦੂਗੀ ਤੈਨੂੰ ਪੰਜ ਹਜ਼ਾਰ।
ਕੋਈ ਗੱਲ ਠੀਕ ਠੀਕ ਹੈ, ਕੋਈ ਗੱਲ ਨਹੀਂ।
ਹੈਂ।
ਚੱਲ ਪੰਜ ਹਜ਼ਾਰ ਰੁਪਇਆ ਤੇ ਮਿਲ ਹੀ ਜਾਣਾ ਵਾ, ਵਿੱਚੋਂ ਤਿੰਨ ਚਾਰ ਹਜ਼ਾਰ ਦੇ ਕੱਪੜੇ ਆ ਜਾਣੇ ਆ, ਦੋ ਹਜ਼ਾਰ ਤੇ ਬਚੂਗਾ ਹੀ, ਉਹ ਕੋਲ ਰੱਖ ਲੂੰਗਾ। ਇਹਨਾਂ ਨੂੰ ਨਹੀਂ ਦੱਸਣਾ, ਫਿਰ ਇਹ ਸ਼ਹਿਰ ਜਾਣ ਨੂੰ ਨਹੀਂ ਮੈਨੂੰ ਰੁਪਈਆ ਦਿੰਦੇ। ਉਹੀ ਕੋਲ ਰੱਖ ਲੂੰਗਾ ਤੇ ਉਹੀ ਵਰਤ ਲਿਆ ਕਰੂੰਗਾ। ਚੱਲ ਭਾਜੀ ਕਹਿ ਗਿਆ ਵੀ ਡੰਗਰਾਂ ਦਾ ਕੰਮ ਵੇਖ ਲਈ, ਇਦਾਂ ਕਰਦਾ ਵਾਂ, ਉਹਨਾਂ ਨੂੰ ਪਾਣੀ ਢਾ ਦਿੰਦਾ।